ਮੇਰਾ ਇਰਾਦਾ ਵਾ ਡੰਗਰਾਂ ਨੂੰ ਪਾਣੀ ਤੇ ਡਾਹ ਦੇ ਲੱਗਾ ਵਾਂ ਤੇ ਜਿਹੜੇ ਪੱਠੇ ਪਏ ਨਾ ਅੰਦਰ, ਉਹ ਵੀ ਪਾ ਹੀ ਦੇਵਾਂ। ਹੁਣ ਬੰਦੇ ਦਾ ਕੀ ਪਤਾ ਉਹਨੇ ਕਦੋਂ ਆਉਣਾ ਤੇ ਕਦੋਂ ਨਹੀਂ। ਪਏ ਅੰਦਰ ਕੁਤਰੇ।
ਤੁਸੀਂ ਹਾਂ ਕੀ ਡਏ ਜੇ ਕਰਨ?
ਉਹ ਮੈਂ ਨਾ ਹੁਣ ਪੱਠੇ ਸੀ ਪਾਉਣ ਵਾਲੇ ਇਹਨਾਂ ਡੰਗਰਾਂ ਨੂੰ।
ਅੱਛਾ।
ਉਹ ਬਾਹਰ ਬੰਨ੍ਹ ਕੇ ਤੇ ਮੈਂ ਕਿਹਾ ਚੱਲ ਪੱਠੇ ਪਾ ਹੀ ਦਿੱਤਾ ਤੇ ਪੰਡ ਲਿਆਂਦੀ ਸੀ ਅੰਦਰੋਂ ਚੁੱਕ ਕੇ, ਕੁਤਰੇ ਸੀ ਪੱਠੇ।
ਲੱਕ ਠੀਕ ਹੋ ਗਿਆ ਵਾ? ਫੇਰ ਪੰਡਾਂ ਚੁੱਕਦੇ ਫਿਰਦੇ ਜੇ।
ਦਰਦ ਕਰਨ ਡਿਆ ਅਜੇ ਵੀ, ਪਰ
ਦਰਦ ਕਰਨ ਡਿਆ ਤੇ ਫੇਰ ਪੱਠੇ ਕਿਉਂ ਚੁੱਕੇ ਤੁਸੀਂ?
ਉਹ ਮੈਨੂੰ ਇਹ ਆ ਵੀ ਚੱਲ ਹੁਣ ਵਿਹਲੇ ਨੇ ਕੀ ਕਰਨਾ ਰਮਨ, ਵਿਹਲੇ ਬਹਿ ਬਹਿ ਕੇ ਵੀ ਨਾ ਮੈਂ ਤੰਗ ਆ ਗਿਆ ਵਾਂ।
ਤੰਗ ਤੇ ਆ ਗਏ ਜੇ, ਮੈਂ ਤੁਹਾਡੀ ਗੱਲ ਮੰਨਦੀ ਆ, ਪਰ ਫੇਰ ਉਹੋ ਹੀ ਕੰਮ ਹੋ ਜਾਊਗਾ, ਫੇਰ ਕੀ ਕਰੋਗੇ? ਕਿਸੇ ਨੇ ਕੰਮ ਕੀਤਾ ਤੁਹਾਡਾ ਜਿਹੜਾ ਵਾ ਨਾ, ਉਹ ਸੋਚਣਾ ਵਾ ਵੀ ਇਹਨੇ ਕੰਮ ਕੀਤਾ ਵਾ, ਉਹ ਤੁਹਾਡਾ ਸਾਰਾ ਖੂਹ 'ਚ ਹੀ ਪੈਣਾ ਵਾ।
ਉਹ ਚੱਲ ਰਮਨ, ਖੂਹ 'ਚ ਪੈ ਜੇ, ਜਿੱਥੇ ਮਰਜ਼ੀ ਪੈ ਜੇ, ਹੁਣ ਬੈਠਾ ਨਹੀਂ ਆ ਜਾਂਦਾ।
ਸਰੀਰ ਨਾਲੋਂ ਕੁਛ ਚੰਗਾ ਨਹੀਂਗਾ, ਆਪਣਾ ਸਰੀਰ ਹੋਵੇ ਨਾ, ਫੇਰ ਸਭ ਕੁਛ ਚੰਗਾ ਵਾ। ਠੀਕ ਆ ਨਾ?
ਇਹ ਤੇ ਗੱਲ ਤੇਰੀ ਠੀਕ ਵਾ।
ਉਹ ਤੇ ਤਨਖਾਹ ਲੈਣ ਡਿਆ ਵਾ, ਆਪਣਾ ਇਲਾਜ ਵੀ ਕਰਾ ਲੂਗਾ, ਤੇ ਅਸੀਂ ਤੇ ਪੈਸੇ ਘਰੋਂ ਮੰਗ ਕੇ ਜਾਣਾ, ਫੇਰ ਸੌ ਸੌ ਗੱਲਾਂ ਕਰਨੀਆਂ ਤੁਹਾਨੂੰ। ਤੁਸੀਂ ਫੇਰ ਬੰਬੀ ਤੋਂ ਆਣ ਕੇ ਆਹ ਕੰਮ ਕਰਨ ਡੈ ਪਏ। ਮੈਂ ਤਾਂ ਤੁਹਾਨੂੰ ਉਡੀਕ ਉਡਾਕ ਕੇ ਤੇ ਫੇਰ ਇੱਥੇ ਆਈ ਆ ਵੀ ਅਜੇ ਰੋਟੀ ਵੀ ਖਾਣੀ ਆ। ਹਾਏ ਹਾਏ, ਕਿੱਥੇ ਚਲ ਗਏ ਆ?
ਉਹ ਪਹਿਲੋਂ ਤਾਂ ਮੈਂ ਪੱਠੇ ਸੀ ਕੁਤਰ ਕੇ ਤੇ ਉਹ ਰੱਖੇ ਉੱਥੇ, ਤੇ ਆ ਮੈਂ ਫੇਰ ਵੇਖਿਆ ਤਾਂ ਅੰਦਰ ਪਏ ਸੀ ਕੁਤਰੇ।
ਤੇ ਬੰਦੇ ਨੂੰ ਪੈਸੇ ਕਾਹਦੇ ਦੇਣੇ ਆ, ਜੇ ਤੁਸੀਂ ਆਪ ਹੀ ਸਾਰੀ ਦਿਹਾੜੀ ਲੱਗੇ ਰਹਿਣਾ ਹੁੰਦਾ ਵਾ ਤੇ?
ਓਏ, ਉਹਨੇ ਆ ਹੀ ਜਾਣਾ ਸੀ ਤੇ ਅਜੇ ਤੱਕ ਆਇਆ ਨਹੀਂ, ਕੀ ਪਤਾ ਕਦੋਂ ਆਉਣਾ। ਤੇ ਮੈਂ ਕਿਹਾ ਚੱਲ ਵਿਹਲੇ ਨੇ ਕਰਨਾ ਤੇ ਇਹੋ ਕੰਮ ਕਰ ਦੇਣਾ।
ਹੈ ਤਾਂ ਤੁਹਾਡੀ ਗੱਲ ਠੀਕ ਆ, ਚੱਲ ਘਰ ਦਾ ਕੰਮ ਕਰਨਾ ਪੈਂਦਾ, ਪਰ ਸਰੀਰ ਠੀਕ ਹੋਵੇ ਫੇਰ ਤੇ ਕੋਈ ਗੱਲ ਨਹੀਂ। ਨਾਲੇ ਅੱਗੇ ਕੀਤੇ ਦਾ ਕਿਹੜਾ ਮੁੱਲ ਪਿਆ ਵੀ ਜਿਹੜਾ ਅਗਾੜੀ ਕਰਨਾ ਉਹਦਾ ਤੁਹਾਡਾ ਮੁੱਲ ਪੈਣਾ ਵਾ।
ਉਹ ਚੱਲ ਰਮਨ, ਮੁੱਲ ਪਾਉਣ ਜਾਂ ਨਾ ਪਾਉਣ, ਮਹਾਰਾਜ ਦੇ ਉੱਤੇ ਵਹਿੰਦਾ ਹੀ ਆ।
ਵੇਖ ਲਓ, ਮਹਾਰਾਜ ਵੀ ਨਾ ਜਿਹੜੇ ਚੰਗੇ ਹੁੰਦੇ ਉਹਨਾਂ ਦਾ ਸਾਥ ਨਹੀਂ ਦਿੰਦਾ। ਜੇ ਉਹ ਸਾਨੂੰ ਚੁੱਕ ਚੁੱਕ ਕੇ ਮਾਰਦੀ ਆ ਤੇ ਮਹਾਰਾਜ ਉਹਨਾਂ ਦਾ ਹੀ ਸਾਥ ਦੇਣ ਡਿਆ, ਸਾਡਾ ਥੋੜਾ ਦੇਣ ਡਿਆ।
ਉਹ ਮਹਾਰਾਜ ਸਾਥ ਦੇਣ ਡਿਆ, ਹੋਰ ਕਿੱਦਾਂ ਦੇਵੇ? ਹੀਰੇ ਵਰਗਾ ਪੁੱਤ ਦਿੱਤਾ ਵਾ, ਸਭ ਕੁਛ ਸਾਡੇ ਕੋਲ ਵਾ।
ਹੀਰੇ ਵਰਗਾ
ਚੱਲ ਹੁਣ ਪੈਸਾ ਧੇਲਾ ਵਾ, ਕੋਈ ਗੱਲ ਨਹੀਂ, ਮਹਾਰਾਜ ਨੇ ਉਹ ਵੀ ਦੇ ਹੀ ਦੇਣਾ ਵਾ।
ਇਹ ਵੀ ਤੁਹਾਡੇ ਕੋਲ ਪੈਸਾ ਧੇਲਾ ਹੁੰਦਾ, ਸਾਰੇ ਕੰਮ ਤੁਹਾਡੇ ਕੋਲ ਹੁੰਦੇ, ਤਾਂ ਅੱਜ ਸਾਡਾ ਮੁੰਡਾ ਵੀ ਚੰਗੇ ਸਕੂਲ ਵਿੱਚ ਪੜ੍ਹਦਾ, ਕਿਤੇ ਅਸੀਂ ਕੱਲ੍ਹ ਨੂੰ ਟੈਸਟ ਦਵਾਉਂਦੇ, ਟੈਸਟ ਪਾਸ ਕਰਦਾ, ਕਿਸੇ ਬੰਨੇ ਲੱਗਦਾ। ਮੈਨੂੰ ਤੇ ਦਿਨ ਰਾਤ ਇਹੋ ਹੀ ਚਿੰਤਾ ਵੱਢ ਵੱਢ ਖਾਈ ਜਾਂਦੀ ਆ। ਹੁਣ ਤੁਸੀਂ ਇਹ ਕੰਮ ਕਰਨ ਡਏ ਜੇ, ਕਿਤੇ ਮੇਰਾ ਪੁੱਤ ਨਾ ਇਹਨਾਂ ਕੰਮਾਂ ਦੇ ਵਿੱਚ ਪੈ ਜੇ।
ਉਹ ਨਹੀਂ ਕਰਦਾ ਇਹ ਕੰਮ, ਕੋਈ ਗੱਲ ਨਹੀਂ ਆ। ਮੈਂ ਕਰਦਾ ਪਲੱਸ 2 ਤੇ ਫੇਰ ਉਹਦੇ ਟੈਸਟ ਦਵਾ ਦਿੰਦੇ ਆ ਕਿਤੇ ਨਾ ਕਿਤੇ।
ਤੇ ਕੀਤਾ ਤੁਸੀਂ ਮਾਮੇ ਹੋਣਾਂ ਨੂੰ ਫੋਨ?
ਮਾਮੇ ਨੂੰ ਮੈਂ ਕੀਤਾ ਸੀ, ਉਹਨੇ ਫੋਨ ਚੁੱਕਿਆ ਨਹੀਂ ਮੇਰਾ।
ਚੱਲ ਫੇਰ ਕਰਿਓ, ਹੁਣ ਜਿਹੜਾ ਕੰਮ ਪਿਆ ਵਾ ਉਹ ਕਿਸੇ ਬੰਨੇ ਤਾਂ ਲਾਉਣਾ ਹੀ ਆ। ਹੁਣ ਏਦਾਂ ਥੋੜਾ ਵੀ ਅੱਧ ਵਿਚਕਾਏ ਰਹਿ ਜਾਣਾ ਵਾ। ਆਹ ਤੁਸੀਂ ਹਾਲਾਤ ਵੇਖੋ ਇੱਥੋਂ ਦੇ ਕਿੱਦਾਂ ਦੇ ਆ, ਇੱਥੇ ਆਣ ਕੇ ਕਿੱਦਾਂ ਬਹਿਣਾ ਵਾ ਆਪਾਂ।
ਉਹ ਨਹੀਂ, ਏਡੀ ਛੇਤੀ ਤੂੰ ਹੌਸਲਾ ਨਾ ਹਾਰ, ਕੋਈ ਗੱਲ ਨਹੀਂ, ਕਰ ਲੈਨੇ ਆ ਇਹ ਵੀ ਕੰਮ।
ਕੰਮ ਤੇ ਕਰ ਹੀ ਲੈਣਾ ਵਾ, ਪਰ ਮੈਨੂੰ ਹੋਰ ਤਰ੍ਹਾਂ ਹੁੰਦਾ ਰਹਿੰਦਾ ਵਾ, ਕੀ ਅੰਤਰਾ।
ਉਹ ਚੱਲ ਕੋਈ ਗੱਲ ਨਹੀਂ, ਤੂੰ ਬਹਿ ਉੱਥੇ ਤੇ ਮੈਂ ਹੁਣ ਕੱਪੜੇ ਕੁੱਪੜੇ ਰੱਖ ਲਾਂ ਅੰਦਰ ਤੇ ਫਿਰ ਚੱਲਦੇ ਆ।
ਚੱਲ ਠੀਕ ਆ, ਰੱਖ ਲਓ। ਇਹਨਾਂ ਵਾਲੀ ਵੀ ਤਾਂ ਕਿਤੇ ਹੱਦ ਹੀ ਹੋਈ ਆ। ਆਪਣੇ ਸਰੀਰ ਵੱਲ ਨਹੀਂ ਵੇਖਣਾ, ਕੰਮ ਵੱਲ ਹੀ ਵੇਖਣਾ। ਆਹ ਵੀ ਕੰਮ ਕਰ ਲਾਂ, ਆਹ ਵੀ ਕੰਮ ਕਰ ਲਾਂ। ਪਹਿਲਾਂ ਬੰਬੀ ਤੋਂ ਹੋ ਕੇ ਆਈ ਤੇ ਜੇ ਮੈਂ ਨਾ ਆਉਂਦੀ, ਇੱਥੇ ਲੱਗੇ ਰਹਿਣਾ ਸੀਗਾ। ਵੇਖ ਪੱਠੇ ਕੁਤਰੇ ਆ, ਪਾਏ ਆ, ਡੰਗਰ ਗਾਂਹ ਪਛਾਂਹ ਕਰਨ ਡਏ ਆ। ਡੰਗਰ ਜਰੀ ਕੁ ਖਿੱਚਾ ਜਿਹਾ ਮਾਰਦੇ, ਲੱਕ ਫੇਰ ਹਿੱਲ ਜਾਣਾ ਵਾ, ਫੇਰ ਲੈਣੀਆਂ ਦੀਆਂ ਦੇਣੀਆਂ ਪੈ ਜਾਣੀਆਂ। ਫਿਕਰ ਤੇ ਸਾਨੂੰ ਆ, ਉਹਨਾਂ ਨੂੰ ਕਾਹਦਾ ਫਿਕਰ ਵਾ? ਘਰ ਦੇ ਕੰਮ ਤੇ ਨਾਲ ਹੀ ਲੈ ਕੇ ਜਾਨੀ ਇਹਨਾਂ ਨੂੰ।
ਹਾਏ ਹਾਏ, ਲੱਭਣ ਨਹੀਂ ਡਈ ਕਿਤੇ ਅੱਜ ਮੈਨੂੰ। ਮੈਂ ਅੰਤਰਾ ਕੰਮ ਵੀ ਕਰ ਲਿਆ ਵਾ, ਪਤਾ ਨਹੀਂ ਕਿੱਥੇ ਚਲ ਗਈ ਆ। ਮੈਨੂੰ ਤਾਂ ਲੱਗਦਾ ਕਿਤੇ ਆਂਢ ਗੁਆਂਢ ਚੁਗਲੀਆਂ ਕਰਨ ਚਲ ਗਈ ਆ। ਚੱਲ, ਮੇਰਾ ਕੀ ਗਵਾਊਗੀ, ਚੁਗਲੀਆਂ ਕਰੂਗੀ ਤੇ ਮੈਨੂੰ ਤੇ ਫਿਰ ਕਿਸੇ ਨਾ ਕਿਸੇ ਨੇ ਦੱਸ ਹੀ ਦੇਣਾ ਵਾ। ਏਦਾਂ ਕਰਦੀ ਆ, ਹਵੇਲੀ ਵੱਲ ਨਾ ਵੇਖਾਂ ਭਲਾ, ਕਿਤੇ ਹਵੇਲੀ ਨਾ ਗਈ ਹੋਵੇ। ਵੇਹਨੀ ਆ ਭਲਾ। ਹਾਏ, ਕਮਰੇ 'ਚ ਵੀ ਹੈ ਨਹੀਂ ਗੀ ਕਿਤੇ ਵੀ। ਇੱਧਰ ਵੇਹਨੀ ਆ ਭਲਾ। ਅੱਛਾ, ਵੇਖ ਕਿੱਦਾਂ ਜਾ ਕੇ ਖਸਮ ਦੇ ਮੋਢਿਆਂ ਤੇ ਚੜ੍ਹ ਕੇ ਖਲੋਤੀ ਆ, ਹੈਂ? ਹੁਣ ਉਹਦੇ ਕੰਨ 'ਚ ਕੀ ਵਾਲੇ ਪਾਉਣ ਗਈ ਆ ਮਗਰੇ ਹੀ ਇਹ। ਤੇ ਨਾਲੇ ਉਹਦਾ ਹਾਲ ਵੇਖ, ਓਦਾਂ ਮੇਰੇ ਲੱਕ ਪੀੜ ਹੁੰਦੀ, ਮੇਰੇ ਲੱਕ ਪੀੜ ਹੁੰਦੀ ਆ। ਤੇ ਜਦੋਂ ਅੱਡ ਲੈ ਹੋਣ ਦਾ ਨਾਂ ਲਿਆ ਵਾ, ਤੇ ਅੱਜ ਇਹਦੀ ਲੱਕ ਪੀੜ ਹਟ ਗਈ ਭਲਾ। ਹੁਣ ਪਤਾ ਨਹੀਂ ਕਿਹੜਾ ਪੰਪ ਚਾੜ੍ਹਨ ਡਈ ਆ ਮਗਰ ਜਾ ਕੇ ਉਹਦੇ। ਨਾ ਉਹ ਤੇ ਗਿਆ ਪੱਠੇ ਪਾਉਣ, ਭਲਾ ਇਹਦਾ ਕੀ ਮਤਲਬ ਮਗਰ ਜਾ ਕੇ ਖਲੋਣ ਦਾ? ਵੇਖਾਂ ਕਿੱਦਾਂ ਉਹਦੇ ਕੰਨ 'ਚ ਫੁਸਰ ਫੁਸਰ ਕਰਨ ਡਈ ਆ। ਕੋਈ ਗੱਲ ਨਹੀਂ, ਕਰੀ ਜਾ, ਕਰੀ ਜਾ, ਜਿੰਨੇ ਮਰਜ਼ੀ ਪਾਪੜ ਵੇਲ ਲਾ, ਮੈਂ ਤੇਰੇ ਨਾ ਮਨਸੂਬੇ ਕਾਮਯਾਬ ਨਹੀਂ ਹੋਣ ਦੇਣੇ। ਕੋਈ ਗੱਲ ਨਹੀਂ, ਕਰ ਲਾ ਜਿੰਨੀਆਂ ਤੇਰੇ ਕੋਲ ਹੁੰਦੀਆਂ ਚਲਾਕੀਆਂ। ਵੇਖੀਂ ਹਾਂ, ਤੇਰੀ ਇੱਕ ਇੱਕ ਚਲਾਕੀ ਦਾ ਹਿਸਾਬ ਨਾ ਲਿਆ ਤੇ ਮੇਰਾ ਨਾਂ ਵੀ ਜੀਵਨ ਨਹੀਂ। ਕੋਈ ਨਹੀਂ, ਕਰਦੀ ਆ ਨਾ ਇਹਨਾਂ ਨਾਲ ਗੱਲ ਵੀ ਹੁਣ ਕਿੱਦਾਂ ਘੋੜੇ ਵਰਗਾ ਹੋ ਗਿਆ ਵਾ ਇਹ। ਮੈਂ ਕੀ ਆਖਿਆ ਜੇ?
ਹਾਂਜੀ।
ਤੁਹਾਨੂੰ ਮੇਰੀਆਂ ਗੱਲਾਂ ਬੁਰੀਆਂ ਲੱਗਦੀਆਂ ਵਾ ਨਾ, ਤੇ ਵੇਖ ਲਓ, ਹੁਣ ਜੇ ਅੱਡ ਹੋਣ ਦਾ ਨਾਂ ਲਿਆ ਵਾ ਤੇ ਤੁਹਾਡਾ ਭਰਾ ਵੇਖ ਲਓ ਘੋੜੇ ਵਾਂਗੂ ਠੀਕ ਹੋ ਵੀ ਗਿਆ ਵਾ। ਹੈਂ, ਹੁਣ ਕਿੱਦਾਂ ਪੱਠੇ ਪੈਣ ਡੈ ਪਏ ਆ। ਪਹਿਲਾਂ ਕਿਉਂ ਨਹੀਂ ਸੀ ਪੈਂਦੇ? ਪਹਿਲਾਂ ਲੱਕ ਲੈ ਕੇ ਬਹਿ ਰਿਹਾ ਸੀ, ਮੇਰਾ ਲੱਕ ਨਹੀਂ ਉੱਠਦਾ, ਮੇਰਾ ਲੱਕ ਨਹੀਂ ਉੱਠਦਾ। ਤੇ ਜਦੋਂ ਪਤਾ ਲੱਗ ਗਿਆ ਵੀ ਹੁਣ ਮੈਨੂੰ ਅੱਡ ਕਰ ਦੇਣਾ ਵਾ, ਹੁਣ ਟਪੂਸਣੀ ਮਾਰ ਕੇ ਉੱਠ ਕੇ ਤੇ ਚੱਲ ਹਵੇਲੀ ਜਾ ਕੇ ਪੱਠੇ ਪਾਉਣ ਡਿਆ ਬੜੇ ਸੋਹਣੇ।
ਯਾਰ, ਜਦੋਂ ਕਰਦਾ ਸੀ ਤਾਂ ਵੀ ਮਾੜਾ ਉਹ, ਜੇ ਨਹੀਂ ਕਰਦਾ ਤਾਂ ਵੀ ਮਾੜਾ, ਤੇ ਹੁਣ ਤੂੰ ਫੇਰ ਕਹਿਣ ਡਈ ਵੀ ਆਹ ਗੱਲ ਵਾ।
ਤੇ ਗੱਲ ਤੇ ਤੁਹਾਨੂੰ ਮੈਂ ਸੱਚੀ ਦੱਸਣ ਡਈ ਆ, ਤਾਂ ਹੀ ਤੇ ਮੈਂ ਬੁਰੀ ਲੱਗਨੀ ਆ। ਹੁਣ ਆਪਣੀ ਭਰਜਾਈ ਦੀ ਸੁਣ ਲਓ। ਮੈਂ ਤੇ ਵੇਖਾਂ ਘਰ 'ਚ ਵੀ ਕਿਹੜੀ ਨੁੱਕਰੇ ਵੜ ਗਈ ਆ, ਕਿਤੇ ਲੱਭਣ ਨਹੀਂ ਗਈ ਡਈ। ਤੇ ਜਾ ਕੇ ਤੇ ਆਪਣੇ ਖਸਮ ਦੇ ਸਰ੍ਹਾਣੇ ਬੈਠੀ ਉੱਥੇ, ਹੈਂ, ਉਹਦੇ ਕੰਨਾਂ 'ਚ ਫੁਸਰ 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 ਕਰਨ ਡਈ ਆ।
ਨਹੀਂ, ਜਦੋਂ ਤੂੰ ਸੁਣਿਆ ਨਹੀਂ, ਤੈਨੂੰ ਕਾਹਦਾ ਪਤਾ ਵਾ?
ਤੇ ਮੈਂ ਵੇਖਿਆ ਨਹੀਂ? ਆ ਬਾਰੀ ਥਾਣੀ ਸਭ ਕੁਝ ਲੱਭਦਾ ਵਾ। ਜਿਉਂ ਲੱਗੀ ਉਹਦੇ ਕੰਨਾਂ ਦੇ ਵਿੱਚ ਹੋ ਹੋ ਗੱਲਾਂ ਕਰਨ। ਭਲਾ ਮੈਂ ਕਿਹੜੀ ਨਿਆਣੀ ਆ, ਮੈਨੂੰ ਨਹੀਂ ਪਤਾ ਲੱਗਦਾ ਕੀ ਗੱਲਾਂ ਕਰਦੀ ਤੇ ਕੀ ਨਹੀਂ ਕਰਦੀ? ਤੁਸੀਂ ਨਾ ਮੰਨਿਓ, ਕਿੱਦਾਂ ਘੂਰੀਆਂ ਪਾ ਪਾ ਵੇਂਹਦੇ ਮੇਰੇ ਵੱਲ।
ਯਾਰ, ਆਹ ਗੱਲਾਂ ਨਹੀਂ ਕਰੀਦੀ ਹੁੰਦੀਆਂ। ਤੈਨੂੰ 20 ਵਾਰੀ ਦੱਸਿਆ ਅੱਗੇ।
ਕਿਉਂ ਨਹੀਂ ਕਰੀਦੀਆਂ? ਮੈਨੂੰ ਤਾਂ ਸਭ ਕੁਝ ਸਾਫ਼ ਲੱਭਣ ਡਿਆ ਵਾ, ਤੁਸੀਂ ਅੱਖਾਂ ਮੀਟੀਆਂ ਵਾ।
ਉਹ ਤੇਰੇ ਕਹਿਣ ਤੇ ਉਹਨੂੰ ਅੱਡ ਹੋਣ ਦੀ ਗੱਲ ਤੇ ਕਰ ਦਿੱਤੀ, ਹੁਣ ਕਿਹਨੂੰ ਮਾਰ ਦੇਣਾ ਹੁੰਦਾ ਵਾ?
ਅੱਡ ਹੋਣ ਦੀ ਗੱਲ ਨਹੀਂ ਕਰਨੀ, ਅੱਡ ਕਰਨਾ ਵਾ। ਮੈਂ ਨਹੀਂ ਜੇ ਬਰਦਾਸ਼ਤ ਕਰਨਾ, ਮੈਂ ਤੁਹਾਨੂੰ ਦੱਸ ਦਿੰਨੀ ਆ ਬਾਰ-ਬਾਰ।
ਉਹ ਮੇਰੀ ਗੱਲ ਸੁਣ, 2-4 ਮਹੀਨੇ ਕੱਢ ਲੈਣ ਦੇ, ਫਸਲ ਆ ਲੈਣ ਦੇ, ਮੁੜ ਕੇ ਕਰ ਦਾਂਗੇ।
ਕਿਹੜੀ ਫਸਲ ਉਡੀਕਣ ਡੇ ਜੇ? ਹੈਂ? ਫਸਲਾਂ ਤੇ ਕਈ ਆਈਆਂ ਤੇ ਕਈ ਗਈਆਂ। ਤੇ ਜਿਹੜੀ ਗੱਲ ਮੈਂ ਕਰਨ ਡਈ ਆ ਨਾ, ਉੱਤੇ ਹੋ। ਮੈਨੂੰ ਆਹ ਨੀ ਚੀਜ਼ਾਂ ਮਨਜ਼ੂਰ। ਉਹਦੀ ਘਰ ਦੀ ਦੀ ਆਕੜ ਵੇਖੀ ਆ? ਹੈਂ? ਆਕੜ ਆਕੜ ਫਿਰਦੀ ਆ ਵਿਹੜੇ ਦੇ ਵਿੱਚ, ਮੈਨੂੰ ਤੇ ਟਿੱਚ ਨਹੀਂ ਜਾਣਦੀ। ਠੀਕ ਆ ਨਾ?
ਉਹ ਯਾਰ ਉਹਦੀ ਆਕੜ ਕਾਹਦੀ ਆ, ਹੈਂ? ਉਹ ਤਾਂ ਆਪਣਾ ਟਾਈਮ ਕੱਢਣ ਡਈ ਆ।
ਅੱਛਾ, ਉਹ ਟਾਈਮ ਕੱਢਣ ਡਈ ਆ ਤੇ ਆਕੜ ਫਿਰ ਮੇਰੀ ਹੋ ਗਈ ਹਨਾ? ਮੈਂ ਕੋਈ ਕੰਮ ਕਹਿਨੀ ਆ ਨਾ ਤੇ ਗਾੜੀਓਂ ਠੋਕ ਕੇ ਜਵਾਬ ਦਿੰਦੀ ਆ ਮੈਨੂੰ, ਤੇ ਮੈਂ ਉਹਦਾ ਕੀ ਵਿਗਾੜਿਆ ਵਾ?
ਜੇ ਤੂੰ ਵੀ ਉਹਦੇ ਨਾਲ ਕਰੇ, ਉਹ ਵੀ ਤੇਰੇ ਨਾਲ ਕਰੇ ਨਾ। ਤੂੰ 20-20 ਗੱਲਾਂ ਕਰਨੀ ਗਾੜੀਓਂ।
ਨਾ ਮੈਨੂੰ ਇੱਕ ਗੱਲ ਦੱਸੋ ਵੀ ਤੁਸੀਂ ਮੇਰੀ ਸਾਈਡ ਤੇ ਜੇ ਉਹਨਾਂ ਦੀ ਸਾਈਡ ਤੇ ਜੇ?
ਸਾਈਡ ਕਿਹਦੀ ਉਹਦੀ, ਉਹਦੀ।
ਮੈਂ ਤਾਂ ਤੁਹਾਡੇ ਮੂੰਹ ਵੱਲ ਵੇਖਣ ਡਈ ਆ, ਪਰ ਤੁਹਾਨੂੰ ਕੋਈ ਵੀ ਗੱਲ ਦੱਸਦਾ।
ਤੂੰ ਜਿਹੜੀਆਂ ਗੱਲਾਂ ਮੈਨੂੰ ਦੱਸੀਆਂ ਨੇ, ਮੈਂ ਸਾਰੀਆਂ ਸਾਰਿਆਂ ਦੇ ਕੰਨੀਂ ਪਾ ਤੀਆਂ। ਹੁਣ ਯਾਰ ਤੈਨੂੰ ਮੈਂ ਕੀ ਕਵਾਂ? ਤੂੰ ਆਪ ਸਿਆਣੀ ਆ, ਹੈਂ?
ਉਹਨਾਂ ਨੂੰ ਕੀ ਲੋੜ ਅੱਡ ਹੋਣ ਦੀ? ਉਹਨਾਂ ਨੂੰ ਬਣਿਆ ਬਣਾਇਆ ਸਭ ਕੁਝ ਮਿਲਿਆ ਵਾ ਤੇ ਆਰਾਮ ਨਾਲ ਟੌਰ ਨਾਲ ਰਹਿਣ ਡੇ ਆ। ਜੀ ਕਰਦਾ ਤੇ ਕੰਮ ਕਰ ਲੈਂਦੀ ਆ, ਜੀ ਕਰਦਾ ਤੇ ਨਹੀਂ ਕਰਦੀ, ਠੀਕ ਵਾ ਨਾ? ਮੇਰੇ ਤੇ ਝਾੜਦੀ ਆ ਪੂਰਾ ਰੋਹਬ, ਤੇ ਰੋਹਬ ਮੈਂ ਨੀ ਗਾ ਝੱਲਣਾ ਉਹਦਾ।
ਮੇਰੀ ਪਹਿਲੋਂ ਗੱਲ ਸੁਣ ਲਾ, ਤੂੰ ਇਤਨਾ ਕਰ, ਜੇ ਤੇਰੀ ਨਹੀਂ ਨਿਭਦੀ, ਤੂੰ ਇਤਨਾ ਕਰ ਵੀ ਪੈਲੀ ਰਹਿਣ ਦੇ ਇਕੱਠੀ ਤੇ ਰੋਟੀ ਅੱਡੋ ਅੱਡੀ ਕਰ ਲਾ।
ਇਹ ਕਿੱਦਾਂ ਦੀ ਗੱਲ ਹੋਈ?
ਹੈਂ?
ਜਦੋਂ ਅੱਡ ਹੋਣਾ ਵਾ ਨਾ, ਮੈਂ A to Z ਸਭ ਕੁਝ ਅੱਡ ਕਰਨਾ ਵਾ, ਠੀਕ ਵਾ ਨਾ?
ਉਹ ਯਾਰ ਫਿਰ ਮਹੀਨਾ ਇੱਕ ਦੋ ਲੱਗ ਜਾਣਾ ਵਾ, ਝੋਨਾ ਆਉਣ ਲੈਣ ਦੇ, ਫਿਰ ਕਰ ਦਾਂਗੇ।
ਝੋਨਾ
ਤੇਰੇ ਕਿਉਂ ਨਹੀਂ ਦਿਮਾਗ 'ਚ ਬਹਿੰਦੀ ਯਾਰ ਗੱਲ?
ਅਜੇ ਕੱਲ੍ਹ ਤੁਸੀਂ ਆਪਣੇ ਭਰਾ ਨਾਲ ਗੱਲ ਕੀਤੀ ਆ ਤੇ ਅੱਜ ਉਹ ਪੱਠੇ ਪਾਉਣ ਚੱਲ ਵੀ ਗਿਆ ਵਾ, ਇਹੋ ਚਾਤਰ ਰਹਿ ਗਏ ਆ।
ਜੇ ਉਹ ਮਾੜਾ ਮੋਟਾ ਠੀਕ ਹੋਇਆ ਤੇ ਪੱਠੇ ਪੈ ਗਏ ਤੇ ਡੰਗਰਾਂ ਦੀ ਜ਼ਿੰਦਗੀ ਬਣ ਜੂਗੀ।
ਡੰਗਰਾਂ ਦੀ ਜ਼ਿੰਦਗੀ ਤੇ ਬਣ ਹੀ ਜਾਣੀ ਆ।
ਮੇਰੇ ਕੋਲ ਕਿੰਨੀ ਮੇਰੀ ਗੱਲ ਸੁਣ ਲੈ, ਮੇਰੇ ਕੋਲ ਕੰਮ ਤੋਂ ਆਣ ਕੇ ਨਹੀਂ ਗੇ ਪੱਠੇ ਪੈਂਦੇ, ਠੀਕ ਨੀ?
ਤੇ ਸਾਡੀ ਜਿਹੜੀ ਖਰਾਬ ਹੋਈ ਉਹ ਕਿੱਦਾਂ ਬਣਨੀ ਆ? ਕੋਈ ਗੱਲ ਨਹੀਂ।
ਉਧਰੋਂ ਵੀ ਥੱਕਿਆ ਹੁੰਦਾ ਵਾਂ, ਆਣ ਕੇ ਮੁੜ ਕੇ ਕਦੀ ਮੋਟਰ ਤੇ ਜਾ, ਕਦੀ ਕਿਤੇ ਕੋਹ ਤੇ ਕਦੀ ਕੋਹ।
ਤੇ ਆਪਾਂ ਡੰਗਰ ਰੱਖ ਕੇ ਕੀ ਲੈਣਾ ਵਾ? ਅਸੀਂ ਮੁੱਲ ਦੁੱਧ ਲਿਆ ਕਰਾਂਗੇ ਆਰਾਮ ਨਾਲ, ਠੀਕ ਵਾ ਨਾ?
ਮੁੱਲ ਦੁੱਧ ਬਹੁਤ ਵਧੀਆ ਮਿਲਦਾ ਵਾ ਨਾ।
ਮਿਲ ਜਾਂਦਾ ਸਭ ਕੁਝ।
ਆਹੋ।
ਪੈਸੇ ਚਾਹੀਦੇ ਆ ਕੋਲ।
ਪੈਸੇ ਚਾਹੀਦੇ ਆ।
ਆਹੋ, ਐਵੇਂ ਭੂਏ ਚੜ੍ਹਾਇਆ ਆਪਣੇ ਭਰਾ ਨੂੰ ਕਿ ਬੜਾ ਮੇਰਾ ਭਰਾ ਪਤਾ ਨਹੀਂ ਕੀ ਕਰਦਾ ਵਾ, ਕਿਹੜੇ ਸਮਾਨ ਲੱਤਾਂ ਲਾਈਆਂ।
ਮੁੱਲ ਦੇ ਦੁੱਧ 'ਚ ਨਾ ਪੰਜੀਰੀ ਬਣਾ ਕੇ ਖਾ ਲਈਂ।
ਕੋਈ ਨਹੀਂ, ਖਾ ਲੂੰਗੀ। ਤੁਸੀਂ ਅੱਡ ਕਰੋ ਉਹਨੂੰ, ਠੀਕ ਆ ਨਾ?
ਕਰੋ ਇੱਥੇ।
ਮੇਰੀ ਗੱਲ ਮੰਨ ਲਓ ਤੇ ਖਲਾਰਾ ਮੈਂ ਪਾ ਦੇਣਾ ਜੇ ਫਿਰ।
ਯਾਰ ਤੂੰ ਮੇਰੀ ਗੱਲ ਕਿਉਂ ਨਹੀਂ ਸਮਝਦੀ? ਥੋੜਾ ਜਿਹਾ ਨਾ ਪਿਆਰ ਨਾਲ ਟਾਈਮ ਕੱਢ ਲਾ।
ਅੱਛਾ, ਮੈਂ ਪਿਆਰ ਨਾਲ ਟਾਈਮ ਕੱਢਾਂ ਤੇ ਉਹ ਜਿਹੜੀ ਮੈਨੂੰ ਅੱਖਾਂ ਕੱਢ ਕੱਢ ਦੱਸਦੀ, ਉਹਦਾ ਦੱਸੋ ਮੈਨੂੰ, ਆਹ ਕਰਾਂ ਫਿਰ ਮੈਂ?
ਉਹ ਯਾਰ ਮੈਨੂੰ ਨਹੀਂ ਪਤਾ ਕੀ ਕਰਨਾ ਤੁਸੀਂ। ਤੁਸੀਂ ਤਾਂ ਲੱਗਦੀ ਗੱਲ ਕੋਈ ਬੰਦਾ ਮਰਵਾ ਦੇਣਾ ਇੱਥੇ।
ਨਹੀਂ, ਮੇਰੀ ਗੱਲ ਸੁਣੋ, ਤੁਸੀਂ ਇਹ ਚਾਹੁੰਦੇ ਜੇ ਨਾ ਮੈਂ ਉਹਦੇ ਥੱਲੇ ਲੱਗ ਕੇ ਰਵਾਂ, ਇਹ ਨਹੀਂ ਜੇ ਮੈਂ ਗੱਲ ਮੰਨਣੀ ਤੁਹਾਡੀ, ਠੀਕ ਆ ਨਾ? ਮੈਂ ਰਹਿਣਾ ਇੱਥੇ ਟੌਰ ਦੇ ਨਾਲ। ਉਹਨੂੰ ਪੁੱਛ ਲਓ ਵੀ ਜੇ ਥੱਲੇ ਲੱਗ ਕੇ ਰਹਿਣਾ ਤੇ ਠੀਕ ਆ, ਨਹੀਂ ਤੇ ਮੈਂ ਘਰ 'ਚ ਨਹੀਂ ਰਹਿਣ ਦੇਣਾ ਉਹਨਾਂ ਨੂੰ।
ਉਹ ਯਾਰ ਤੂੰ ਫੇਰ ਉਹੀ ਗੱਲਾਂ ਕਰੀ ਜਾਣ ਡਈ ਆ, ਆ ਜਾ ਕੇ ਮੇਰੇ ਸਿਰ ਤੇ ਹੈਵੀ ਹੋਈ ਨਹੀਂ ਆ।
ਤੇ ਕਿਹਦੇ ਸਿਰ ਤੇ ਹੋਵਾਂ? ਤੁਹਾਨੂੰ ਹੀ ਕਹਿਣਾ ਵਾ ਮੈਂ। ਜੇ ਮੈਂ ਆਣ ਕੇ ਦੱਸਿਆ ਵਾ ਵੀ ਕੱਲ੍ਹ ਅਜੇ ਅੱਡ ਹੋਣ ਦੀ ਗੱਲ ਹੋਈ ਆ ਤੇ ਅੱਜ ਉਹ ਠੀਕ ਹੋ ਵੀ ਗਿਆ ਵਾ, ਤੇ ਫਿਰ ਪਖੰਡ ਨਹੀਂ ਗੇ? ਉਹ ਪਖੰਡ ਕਰਦਾ ਸੀ ਪੂਰੇ।
ਉਹ ਯਾਰ ਜਿਹੜਾ ਬੰਦਾ ਬਿਮਾਰ ਹੁੰਦਾ ਵਾ ਨਾ, ਜਦੋਂ ਬੰਦਾ ਥੋੜਾ ਜਿਹਾ ਆਪਣਾ ਰਾਹ ਸਮਝਦਾ ਨਾ, ਬੰਦਾ ਆਪਣਾ ਜਾ ਕੇ ਕੰਮ ਧੰਦਾ ਕਰਦਾ ਵਾ। ਕਿਹਦਾ ਜੀ ਕਰਦਾ ਇੱਥੇ ਬੈੱਡ ਤੇ ਜੁੜਨ ਨੂੰ?
2 ਮਹੀਨੇ ਹੋ ਗਏ ਆ, ਉਦੋਂ ਦਾ ਸਮਝਿਆ ਨਹੀਂ ਉੱਠ ਕੇ ਮੈਂ ਕੰਮ ਕਰਾਂ, ਤੇ ਅੱਜ ਕਿੱਦਾਂ ਚੇਤਾ ਆ ਗਿਆ ਕੰਮ ਦਾ?
ਮੈਨੂੰ ਸਾਰੀ ਸਮਝ ਵਾ, ਮੈਂ ਸਭ ਕੁਝ ਸਮਝ ਜਾਨੀ ਆ। ਤੁਸੀਂ ਨਿਆਣੇ ਬਣੇ ਜੇ, ਠੀਕ ਆ ਨਾ? ਬਣੇ ਰਹੋ।
ਉਹ ਮੇਰੀ ਪਹਿਲੋਂ ਗੱਲ ਸੁਣ ਲਾ, ਅੱਡ ਕਿਹਨੂੰ ਕਰਨਾ ਐਡਾ ਸੌਖਾ ਨਹੀਂਗਾ ਪਿਆ। ਚਾਰ ਰਿਸ਼ਤੇਦਾਰ ਇਕੱਠੇ ਕਰਾਂਗੇ, ਜੋ ਚੀਜ਼ ਉਹਦੀ ਬਣਦੀ ਉਹਨੂੰ ਦੇਵਾਂਗੇ, ਜੋ ਸਾਡੀ ਬਣਦੀ ਅਸੀਂ ਲਵਾਂਗੇ।
ਨਾ ਰਿਸ਼ਤੇਦਾਰ ਇੱਥੇ ਕੋਠੇ ਪਾਉਣ ਆਏ ਸੀ ਤੁਹਾਡੇ, ਹੈਂ? ਮੈਂ ਅੱਗੇ ਵੀ ਇਹ ਗੱਲ ਕਹਿਤੀ ਆ ਨਾ ਵੀ ਇੱਥੇ ਰੁਪਈਆ ਨਹੀਂ ਕਿਸੇ ਨੇ ਦਿੱਤਾ।
ਹੁਣ ਆਏ
ਅਸੀਂ ਆਪਣੀ ਮਿਹਨਤ ਨਾਲ ਘਰ ਬਣਾਇਆ ਵਾ। ਕਿਹੜਾ ਰਿਸ਼ਤੇਦਾਰ ਆਊਗਾ ਇੱਥੇ? ਆਵੇ ਸਹੀ ਕਿਹੜਾ ਆਉਂਦਾ ਵਾ। ਮੈਂ ਕਰੂੰਗੀ ਨਾ ਗੱਲ ਗਾਂਹ ਹੋ ਕੇ ਵੀ ਉਹ ਇੱਥੇ ਗਾਂਹ ਆਵੇ ਜਿਹਨੇ ਵਿੱਚ ਪੈਸੇ ਦਿੱਤੇ ਆ।
ਪਤਾ ਨਹੀਂ ਯਾਰ ਤੁਹਾਨੂੰ ਹੋ ਕੀ ਗਿਆ, ਚੰਗਾ ਭਲਾ ਕੰਮ ਚੱਲਣ ਡਿਆ ਸੀ, ਚਲਦੇ ਚਲਦੇ ਕੰਮ 'ਚ ਗਿੱਡੀ ਪੈ ਗਈ ਆ।
ਤੇ ਫਿਰ ਤਾੜੀ ਇੱਕ ਹੱਥ ਨਾਲ ਨਹੀਂ ਵੱਜਦੀ, ਠੀਕ ਵਾ ਨਾ? ਇਹ ਵੀ ਗੱਲ ਸਮਝ ਲਓ। ਤੁਸੀਂ ਮੇਰੇ ਤੇ ਬਸ ਰਹਿੰਦੇ ਜੇ ਗੁੱਸੇ 'ਚ।
ਉਹ ਜਾ ਜਾ ਕਿਤੇ ਰੋਟੀ ਟੁੱਕ ਪਾਣੀ ਵਿੱਚ ਖਾ ਜਾ ਕੇ ਤੇ। ਪਤਾ ਨਹੀਂ ਦੁਨੀਆ ਨੂੰ ਹੋ ਕੀ ਗਿਆ ਵਾ, ਜਿਹੜਾ ਆਉਂਦਾ ਵੱਧ ਤੋਂ ਵੱਧ, ਜਿਹੜਾ ਆਉਂਦਾ ਵੱਧ ਤੋਂ ਵੱਧ। ਹੈਂ, ਕਿੱਥੇ ਯਾਰ ਬੰਦਾ ਚੱਲ ਜੇ? ਹੈਂ, ਆ ਜਾ ਕੇ ਤੇ ਬੰਦੇ ਨੇ ਘਰ ਹੀ ਆਉਣਾ ਹੁੰਦਾ ਵਾ। ਉਧਰੋਂ ਗੋਡੇ ਗੋਡੇ ਗਰਮੀ ਪੈਣ ਡਈ ਆ, ਉਧਰੋਂ ਆਣ ਕੇ ਦਿਮਾਗ ਖਰਾਬ ਕਰ ਦਿੰਦੀ ਆ।
ਮੰਮੀ ਬੈਠੇ ਜੇ?
ਬੈਠੀ ਆ ਪੁੱਤ।
ਤੇ ਮੈਂ ਕਹਿਣ ਲੱਗਾ ਸੀ ਵੀ ਚਾਚੀ ਤੁਹਾਡੇ ਨਾਲ ਕੱਲ ਬੜੀ ਔਖੀ ਹੋਣ ਡਈ ਸੀ, ਬੜੀ ਆਵਾਜ਼ ਆਉਣ ਡਈ ਸੀ, ਕੀ ਗੱਲ ਹੋਈ ਕੋਈ?
ਤਾਂ ਹੋ ਜਾ, ਦੱਸਦੀ ਆ ਤੈਨੂੰ ਗੱਲ ਵੀ ਮੈਂ।
ਹਾਂਜੀ।
ਗੱਲ ਪੁੱਤ ਕੀ ਹੋਣੀ ਆ, ਅੱਡ ਹੋਣ ਨੂੰ ਕਹਿੰਦੀ ਸੀ।
ਹਾਂ। ਚਾਚੀ?
ਆਹੋ।
ਉਹ ਕੱਲ ਹੀ?
ਵੀ ਅੱਡ ਹੋ ਜਾਓ ਤੇ ਆਹ ਘਰ ਸਾਡਾ ਵਾ ਤੇ ਤੁਸੀਂ ਹਵੇਲੀ ਚਲ ਜਾਓ। ਤੂੰ ਆਪ ਸਿਆਣਾ ਵਾ, ਹਵੇਲੀ ਕਿੱਦਾਂ ਚਲ ਜੀਏ? ਹੁਣ ਪਿਓ ਤੇਰਾ ਵੀ ਤਾਂ ਸਾਰੀ ਉਮਰ ਘਰ 'ਚ ਹੀ ਕਮਾਈ ਕਰਦਾ ਰਿਹਾ।
ਮੰਮੀ, ਮੈਂ ਤੇ ਨਾ ਆਪ ਇਹ ਗੱਲ ਸੋਚ ਹੈਰਾਨ ਹੁੰਨਾ ਵਾਂ ਵੀ ਵੇਖ ਲਾ, ਚਾਚੂ ਹੁਣੀ ਇਕੱਠੇ, ਮਤਲਬ ਕਿ ਚਾਚੂ ਤੇ ਪਾਪਾ ਇਕੱਠੇ ਖੇਡਦੇ ਰਹੇ ਆ, ਇਕੱਠੇ ਪੜ੍ਹਦੇ ਰਹੇ ਆ, ਹੈਂ। ਫਿਰ ਵੀ ਵੇਖ ਲਓ ਇਹਨਾਂ ਦਾ ਇੰਨਾ ਪਿਆਰ ਆ, ਚਾਚੀ ਪਤਾ ਨਹੀਂ ਸਾਡੇ ਨਾਲ ਕਿਉਂ ਇਦਾਂ ਕਰਦੇ ਆ। ਹੁਣ ਪਾਪਾ ਵੀ ਤੇ ਸਾਰੀ ਦਿਹਾੜੀ ਵੇਖ ਲਓ, ਹੁਣ ਉਹਨਾਂ ਦਾ ਲੱਕ ਨਹੀਂ ਠੀਕ ਤੇ ਮੈਨੂੰ ਕਹਿਣ ਡੇ ਮੈਂ ਹਵੇਲੀ ਕੰਮ ਕੁਮ ਕਰ ਆਵਾਂ, ਤੇ ਹਵੇਲੀ ਗਏ ਆ।
ਗੱਲ ਪੁੱਤ ਇਹ ਆ ਵੀ ਉਹ ਤੇ ਨੌਕਰੀ ਕਰਦਾ ਵਾ, ਉਹਦੇ ਕੋਲ ਪੈਸੇ ਚਾਰ ਹੈਗੇ ਆ, ਉਹਨੂੰ ਗੱਲਾਂ ਤਾਂ ਆਉਂਦੀਆਂ ਵਾ। ਅਸੀਂ ਕਾਹਦੇ ਸਿਰ ਤੇ ਗੱਲਾਂ ਕਰੀਏ? ਦੂਜੀ ਗੱਲ ਇਹ ਆ, ਫਿਰ ਮੈਂ ਹੀ ਤੇ ਇਹ ਗੱਲ ਕਹੀ ਓ, ਅਸੀਂ ਕਿਹਾ ਵੀ ਅਸੀਂ ਰਿਸ਼ਤੇਦਾਰ ਚਾਰ ਇਕੱਠੇ ਕਰਨੇ ਆ, ਅਸੀਂ ਫੇਰ ਵੱਖ ਹੋਣਾ ਵਾ। ਰਿਸ਼ਤੇਦਾਰਾਂ ਨੂੰ ਵੀ ਪਤਾ ਲੱਗੂ, ਤੇਰੇ ਪਿਓ ਦੇ ਮਾਮੇ ਆਉਣਗੇ, ਭੂਆ ਆਉਣਗੀਆਂ, ਉਹਨਾਂ ਨੂੰ ਪਤਾ ਲੱਗੂ ਵੀ ਸਹੀ ਕੌਣ ਵਾ ਤੇ ਗਲਤ ਕੌਣ ਵਾ। ਕੱਲ ਨੂੰ ਮੁੜ ਕੇ ਸਾਨੂੰ ਗਲਤ ਕਹਿਣ, ਸਾਨੂੰ ਕਹਿਣਗੇ ਅਗਲੇ ਵੀ ਜੇ ਤੁਹਾਨੂੰ ਨਹੀਂ ਕੁਛ ਘਰ ਵਿੱਚੋਂ ਦਿੰਦੇ, ਪੁਰਾਣਾ ਘਰ ਦਿੰਦੇ, ਤੇ ਤੁਸੀਂ ਸਾਨੂੰ ਦੱਸਦੇ ਤੇ ਸਹੀ, ਅਸੀਂ ਤੁਹਾਡਾ ਹੱਲ ਕਰਦੇ। ਹਾਂ ਗੱਲ ਤੇਰੇ ਪਿਓ ਨੇ ਕਹਿਤੀ ਤੇਰੇ ਚਾਚੇ ਨੂੰ ਵੀ ਅਸੀਂ ਰਿਸ਼ਤੇਦਾਰ ਸੱਦਣੇ ਆ।
ਹੂੰ।
ਉਹਨੇ ਘਰ ਦੀ ਨੂੰ ਜਾ ਕੇ ਦੱਸਤਾ, ਉਹ ਚੜੇ ਘੋੜੇ ਸਵਾਰ ਮੇਰੇ ਨਾਲ ਲੜਨ ਆ ਗਈ।
ਹੂੰ।
ਤੁਸੀਂ ਕੌਣ ਹੁੰਦੇ ਜੇ ਰਿਸ਼ਤੇਦਾਰ ਸੱਦਣ ਵਾਲੇ?
ਅੱਛਾ।
ਆਵੇ ਕਿਹੜਾ ਰਿਸ਼ਤੇਦਾਰ ਆਉਂਦਾ ਵਾ? ਰਿਸ਼ਤੇਦਾਰ ਘਰ ਬਣਾ ਕੇ ਦੇ ਕੇ ਗਏ ਸੀ। ਮੈਂ ਕਿਹਾ ਰਿਸ਼ਤੇਦਾਰ ਮੈਂ ਆਪਣੇ ਨਹੀਂ ਸੱਦਣੇ, ਇਹਨਾਂ ਦੇ ਹੀ ਸੱਦਣੇ ਆ, ਮਾਸੀਆਂ ਭੂਆ।
ਹੂੰ।
ਬੜਾ ਤੜਫੀ ਕੇ ਉਹ ਗੱਲਾਂ ਕੀਤੀਆਂ, ਇਹ ਜਦੋਂ ਭੈਣ ਜਿੰਦੀ ਸੀ ਉਦੋਂ ਤੇ ਮਾਮੇ ਆਏ ਨਾ। ਮੈਂ ਕਿਹਾ ਮਾਮੇ ਆਉਂਦੇ ਤੇ ਹੈਗੇ ਸੀ, ਮਾਮੇ ਪੱਕੀ ਨਾ ਲੈ ਜਾਂਦੇ ਭੈਣ ਨੂੰ ਉੱਥੇ? ਜਦੋਂ ਜ਼ਮੀਨਾਂ ਜਾਇਦਾਦਾਂ ਤੁਸੀਂ ਸਾਂਭਣੀਆਂ ਤੇ ਸੇਵਾ ਪਾਣੀ ਤਾਂ ਉਹਦਾ ਤੁਸੀਂ ਕਰਨਾ ਸੀ ਕਿ ਉਹਨੇ ਕਰਨਾ ਸੀ ਵਿਚਾਰਿਆਂ ਨੇ ਆਣ ਕੇ?
ਚੱਲ ਮੰਮੀ, ਕੋਈ ਗੱਲ ਨਹੀਂ, ਜਦੋਂ ਰਿਸ਼ਤੇਦਾਰ ਚਾਰ ਆਉਣਗੇ ਨਾ, ਗੱਲ ਤੇ ਆਪੇ ਹੋ ਜਾਣੀ ਆ।
ਉਦੋਂ ਬਾਅਦ ਚ ਵੇਖ ਲਾਂਗੇ।
ਪਰ ਨਾ ਪੁੱਤ, ਮੈਨੂੰ ਨਾ ਹੋਰ ਤਰ੍ਹਾਂ ਹੁੰਦਾ ਵਾ, ਆਪਣੇ ਘਰ ਦਾ ਪਾਜ ਨਿਕਲਦਾ ਵਾ, ਰਿਸ਼ਤੇਦਾਰ ਕੀ ਕਹਿਣਗੇ। ਅਸੀਂ ਇਹ ਕੰਮ ਕਰਨਾ ਤਾਂ ਨਹੀਂ ਚਾਹੁੰਦੇ, ਪਰ ਇਹਨੇ ਸਾਨੂੰ ਮਜਬੂਰ ਕੀਤਾ ਏਦਾਂ ਕਰਨ ਵਾਸਤੇ।
ਮੰਮੀ, ਹੁਣ ਉਹਦੇ ਆ, ਉਹ ਮੈਨੂੰ ਆਪਣਾ ਭਰਾ ਸਮਝਦਾ ਵਾ। ਉਹਨੇ ਕਦੀ ਵੀ ਨਹੀਂ ਇਦਾਂ ਦਾ ਕੋਈ ਗੱਲ ਕੀਤੀ ਵੀ ਜਿਹਦੇ ਨਾਲ ਮੈਨੂੰ ਮਤਲਬ ਵੀ ਬੁਰਾ ਲੱਗੇ। ਪਰ ਚਾਚੀ ਪਤਾ ਨਹੀਂ ਕਿਉਂ ਸਾਡੇ ਨਾਲ ਇਦਾਂ ਕਰਦੇ ਆ। ਚਾਚੂ ਨੇ ਵੀ ਨਹੀਂ ਕਦੀ ਇਦਾਂ ਦੀ ਕੋਈ ਗੱਲ ਕੀਤੀ।
ਚੱਲ ਕੋਈ ਨਹੀਂ ਪੁੱਤ, ਪੈਸੇ ਦੇ ਸਿਰ ਤੇ ਜਿਹਦੇ ਕੋਲ ਪੈਸਾ ਵਾ ਉਹ ਸਾਰੇ ਕੰਮ ਕਰਦਾ ਵਾ। ਹੁਣ ਸਾਡੇ ਕੋਲ ਇਸ ਵਕਤ ਹੈ ਨਹੀਂ ਆ। ਮੈਂ ਤਾਂ ਹੀ ਪੁੱਤ ਤੈਨੂੰ ਕਹਿੰਨੀ ਆ, ਟਿਊਸ਼ਨ ਰੱਖ ਲਾ, ਚੰਗੀ ਤਰ੍ਹਾਂ ਪੜ੍ਹ ਲਾ, ਕਿਤੇ ਕੱਲ੍ਹ ਨੂੰ ਟੈਸਟ ਦੇਵੇਂਗਾ, ਸਾਡੇ ਵੀ ਦਿਨ ਬਦਲ ਜਾਣਗੇ।
ਚਲੋ ਕੋਈ ਗੱਲ ਨਹੀਂ ਮੰਮੀ, ਤੁਸੀਂ ਆ ਜਾਓ ਆ ਕੱਪੜੇ ਜੋੜ ਕੇ ਤੇ ਮੈਂ ਉਹਨਾਂ ਚਿਰ ਚਾਹ ਬਣਾਉਣਾ ਵਾ।
ਚੱਲ ਮੈਂ ਬਣਾ ਦਿੰਨੀ ਚਾਹ, ਨਹੀਂ ਤੇ ਮੈਂ ਬਾਅਦ ਚ ਜੋੜ ਲੂੰਗੀ। ਆ ਵੀ ਸਿੱਲੇ ਜਿਹੇ ਲੱਗਣ ਡੇ ਕੱਪੜੇ ਮੈਨੂੰ, ਧੁੱਪ ਸਵਾਦ ਨਾਲ ਲੱਗੀ ਨੀ ਗੀ। ਤਾਂ ਇਹ ਅੱਗੇ ਅੰਦਰ ਪੱਖੇ ਥੱਲੇ ਪਾ ਦਿੰਨੀ ਆ ਜਰੀ ਕੁ ਤੇ ਚੱਲ ਸੁੱਕ ਜਾਣਗੇ।
ਆ ਅੰਦਰ ਪਾ ਦਿਓ ਫਿਰ ਸੁੱਕਣੇ। ਆਹੋ।
ਤੇ ਕੋਈ ਨਹੀਂ, ਮੈਂ ਬਣਾ ਦਿੰਨੀ ਆ ਤੈਨੂੰ ਚਾਹ। ਚੱਲ ਚੱਲ ਪੀ ਪਾਣੀ, ਚਾਹ ਲਈ ਪਾਣੀ ਥੋੜ੍ਹਾ ਜਿਹਾ ਰੱਖ ਹੀ ਦਵੀਂ ਉੱਤੇ, ਤੇ ਮੈਂ ਆ ਗਈ ਆ, ਫਿਰ ਮਿੱਠਾ ਪੱਤੀ ਪਾਉਂਦੀ ਆ।
ਚਲੋ ਠੀਕ, ਮੈਂ ਫਿਰ ਪਾਣੀ ਪੂਣੀ ਪੀ ਲਾਂ ਉਹਨਾਂ ਚਿਰ। ਚਲੋ ਰੱਖ ਦਿੰਦਾ।
ਰੱਖ ਦੇ ਮੇਰਾ ਪੁੱਤ। ਨਿਆਣਾ ਵਾ ਵਿਚਾਰਾ, ਸੋਚਦਾ ਤੇ ਇਹ ਵੀ ਆ ਵੀ ਘਰ ਬਾਰ ਬਣਿਆ ਚਾਹੀਦਾ ਵਾ, ਪਰ ਕੀ ਕਰੇ ਬੰਦਾ ਹੁਣ ਜਿੱਥੇ ਵਾਹ ਹੀ ਨਹੀਂ ਚੱਲਦੀ। ਕੀ ਕਰਾਂ ਨਿਆਣੇ ਦਾ? ਕੋਈ ਗੱਲ ਨਹੀਂ, ਜਿੰਨਾ ਕੁ ਹੋਇਆ ਨਾ ਓਨਾ ਕੁ ਤੈਨੂੰ ਕਰਕੇ ਦੇਵਾਂਗੇ। ਚਾਰ ਰੀਝਾਂ ਆਉਂਦੀਆਂ ਵਾ ਬਣੇ ਘਰ ਵੱਲ ਵੇਖ ਕੇ, ਪਰ ਇਹਨੂੰ ਤੇ ਮਾਸਾ ਜਿੰਨੀ ਸ਼ਰਮ ਨਹੀਂ ਹੈਗੀ ਵੀ ਮੇਰਾ ਵੱਡਾ ਜੇਠ ਵਾ, ਜਠਾਣੀ ਆ, ਮੇਰੇ ਤੋਂ ਪਹਿਲਾਂ ਆਈ ਆ, ਘਰ ਦੇ ਸਾਰੇ ਕੰਮ ਕਰਦੀ ਰਹੀ ਆ। ਹਾਏ, ਮੈਂ ਕਿੱਦਾਂ ਦੀਆਂ ਗੱਲਾਂ ਕਰਨ ਡਈ ਨਾ, ਭੋਰਾ ਲੱਥੀ ਚੜੀ ਨਹੀਂ ਇਸ ਜਨਾਨੀ ਨੂੰ ਚੇਤੇ।
ਬੜੇ ਚਿਰ ਬਾਅਦ ਆਇਆ ਇੱਧਰ, ਕਿੱਥੇ ਰਹਿਣਾ ਵਾ?
ਯਾਰ ਰਹਿਣਾ ਕਿੱਥੇ ਆ, ਹੁਣਾਂ ਤੇ ਮੈਂ ਇੱਥੇ ਹੀ ਆ।
ਅੱਛਾ।
ਉਹ ਮੈਂ ਵੈਸੇ ਯਾਰ ਹੁੰਨਾ ਉਹਨਾਂ ਨਹੀਂ, ਤੈਨੂੰ ਪਤਾ ਚਾਚੀ ਦੇ ਸੁਭਾਅ ਦਾ। ਨਾਲੇ ਹੁਣ ਤੇ ਉਹ ਸਗੋਂ ਕਹਿਣ ਦੇ ਵੀ ਤੁਹਾਨੂੰ ਅੱਡ ਹੀ ਕਰ ਦੇਣਾ ਵਾ। ਤੇ ਮੈਂ ਆਹੋ।
ਕੀ ਕਰ ਦੇਣਾ ਅੱਡ? ਕਿਹਨੇ ਕਿਹਾ, ਚਾਚੀ ਨੇ?
ਆਹੋ, ਉਹ ਕਹਿੰਦੇ ਵੀ ਤੁਹਾਨੂੰ ਆਪਾਂ ਘਰ 'ਚ ਰਹਿਣ ਦੇਣਾ, ਤੁਸੀਂ ਹਵੇਲੀ 'ਚ ਚੱਲ ਜਾਓ।
ਉਹ ਇਦਾਂ ਕਿੱਦਾਂ ਕਹਿਤਾ ਵਾ ਤੁਹਾਨੂੰ?
ਪਤਾ ਨਹੀਂ ਯਾਰ।
ਉਹ ਮੰਮੀ ਐਵੇਂ ਮਾਰਦੇ ਆ।
ਮੈਨੂੰ ਤੇ ਕੱਲ ਅੱਜ ਮੰਮੀ ਨੇ ਸਵੇਰ ਦੱਸਿਆ ਸੀ ਵੀ ਚਾਚੀ ਤੇਰੀ ਆਹ ਗੱਲ ਕਰਨ ਡਈ ਆ, ਤੇ ਮੈਂ ਹੁਣ ਫਿਰ ਤੈਨੂੰ ਦੱਸਤਾ, ਤੂੰ ਜਦੋਂ ਪੁੱਛਣ ਡਿਆ ਸੀ।
ਉਹ ਯਾਰ ਤੂੰ ਗੁੱਸਾ ਤਾਂ ਨਹੀਂ ਕੀਤਾ?
ਮੈਂ ਕਾਹਦਾ ਗੁੱਸਾ ਕਰਨਾ ਯਾਰ, ਮੈਨੂੰ ਤਾਂ ਮੰਮੀ ਨੇ ਗੱਲ ਦੱਸੀ ਆ। ਨਾਲੇ ਵੈਸੇ ਵੀ ਨਾ ਚਾਚੀ ਮੰਮੀ ਨੂੰ ਬੜੀਆਂ ਗੱਲਾਂ ਕਰਦੇ ਆ, ਤੈਨੂੰ ਤਾਂ ਪਤਾ ਹੀ ਆ ਚਾਚੀ ਦੇ ਸੁਭਾਅ ਦਾ।
ਉਹ ਤੇ ਮੈਨੂੰ ਪਤਾ ਵਾ। ਉਹ ਚੱਲ ਯਾਰ ਕੋਈ ਨਹੀਂ, ਤੂੰ ਦਿਲ ਤੇ ਨਾ ਲਾਈ ਤੇ ਮੈਂ ਕਰਦਾ ਗੱਲ ਹੁਣੀ।
ਉਹ ਨਾ ਨਾ ਯਾਰ ਉਹਦੇ ਤੂੰ ਗੱਲ ਨਾ ਕਰੀ, ਪਤਾ ਗੱਲ ਕੀ ਆ, ਚਾਚੀ ਬਾਅਦ 'ਚੋਂ ਤੇਰੇ ਦੁਆਲੇ ਹੋਣਗੇ।
ਹੁੰਦਾ ਰਵੇ ਯਾਰ ਕਪੱਤ, ਤੁਸੀਂ ਹੁਣ ਹਵੇਲੀ ਰਹਿਣਾ ਵੀ ਜਾ ਕੇ ਜਿੱਥੇ ਪੱਖਾ ਨਹੀਂ ਇੱਕ ਲੱਗਾ ਸਵਾਦ ਨਾਲ।
ਯਾਰ ਜਦੋਂ ਚਾਚੀ ਕਹਿਣ ਡੇ ਆ ਵੀ ਤੁਸੀਂ ਉੱਧਰ ਹੀ ਰਹਿਣਾ, ਫਿਰ ਕੀ ਕਰੀਏ ਹੁਣ ਆਪਾਂ ਵੀ।
ਮੈਂ ਨਹੀਂ ਜੇ ਤੁਹਾਨੂੰ ਉਧਰ ਜਾਣ ਦੇਣਾ ਤੇ ਮੈਂ ਆਪਣੇ ਘਰ ਨਾਲ ਮੈਨੂੰ ਭਾਵੇਂ ਲੜਨਾ ਨਾ ਪਵੇ।
ਉਹ ਨਹੀਂ ਨਹੀਂ ਉਹਦੇ ਤੂੰ ਲੜਨਾ ਯਾਰ ਆਪਣੇ ਘਰਦਿਆਂ ਨਾਲ, ਫਿਰ ਕੀ ਆ, ਆਪਾਂ ਰਹਿ ਪਾਂਗੇ ਉੱਧਰ।
ਉਹ ਯਾਰ ਕਰਨ ਹਾਂ ਗੱਲਾਂ ਕਰਕੇ ਨਾ ਮੇਰਾ ਮਨ ਨਾ ਦੁਖੀ ਕਰ।
ਉਹ ਨਹੀਂ ਨਹੀਂ ਯਾਰ, ਮਨ ਕਾਹਦਾ ਦੁਖੀ ਕਰਨਾ ਵਾ, ਐਵੇਂ ਇਦਾਂ ਦੀਆਂ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ।
ਸਾਡੇ ਟੱਬਰ ਨੂੰ ਨਾ ਨਜ਼ਰ ਲੱਗ ਗਈ ਹੈ ਕਿਸੇ ਦੀ।
ਚੱਲ ਯਾਰ ਕੋਈ ਗੱਲ ਨਹੀਂ, ਵੈਸੇ ਕਈ ਵਾਰ ਹੋ ਜਾਂਦਾ ਹੁੰਦਾ ਵਾ। ਚੱਲ ਤੂੰ ਬਹਿ, ਕੋਈ ਗੱਲ ਨਹੀਂ, ਮੈਂ ਜਾਵਾਂ ਫਿਰ, ਜੇ ਚਾਚੀ ਨੇ ਵੇਖ ਲਿਆ ਤੈਨੂੰ ਪਤਾ ਹੀ ਆ ਹਨਾ।
ਚੱਲ ਕੋਈ ਨਹੀਂ। ਵੇਖ ਲਾ, ਲੋਕਾਂ ਦੀਆਂ ਗੱਲਾਂ ਸੁਣੀ ਦੀਆਂ ਕਿ ਇਹ ਅੱਡ ਹੋ ਗਿਆ, ਉਹ ਅੱਡ ਹੋ ਗਿਆ।